ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟ today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜੀ ਤੇਰਾਂ ਜੁਲਾਈ ਦੋ ਹਜ਼ਾਰ ਚੌਵੀ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਦਿਖਾਈ ਦੇ ਰਹੇ ਨੇ, ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ ਜੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਓ ਜੀ। ਤੁਸੀਂ ਦੇਖ ਸਕਦੇ ਹੋ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਫਿਲਹਾਲ ਬੱਦਲਵਾਈ ਪੰਜਾਬ ਦੇ ਉੱਪਰ ਛਾਈ ਹੋਈ ਦਿਖਾਈ ਦੇ ਰਹੀ ਹੈ। ਲਗਭਗ ਆਪਾਂ ਕਹਿ ਲਈਏ ਕਿ ਹਰੇਕ ਇਲਾਕਾ ਪੰਜਾਬ ਦਾ ਫਿਲਹਾਲ ਬੱਦਲਵਾਈ ਦੇ ਅੰਦਰ ਹੈ। ਜਿਵੇਂ ਕਿ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਹੋਏ ਸੀ ਗਿਆਰਾਂ, ਬਾਰਾਂ, ਤੇਰਾਂ ਤਰੀਕ ਨੂੰ ਮੀਂਹ ਦੇ, ਉਸ ਦੇ ਮੁਤਾਬਕ ਮੀਂਹ ਦਾ ਵਰਤਾਰਾ ਨਹੀਂ ਹੋਇਆ। ਬੀਤੀ ਕੱਲ੍ਹ ਵੀ ਪੰਜਾਬ ਦੇ ਬਹੁਤੇ ਹਿੱਸੇ ਵਿੱਚ ਮੀਂਹ ਹੋਏ ਨੇ, ਪਰ ਜਿਸ ਹਿਸਾਬ ਨਾਲ ਉਮੀਦ ਕੀਤੀ ਜਾ ਰਹੀ ਸੀ ਉਸ ਹਿਸਾਬ ਦੇ ਮੀਂਹ ਨਾ ਹੋਣ ਦੇ ਕਾਰਨ ਕਾਫੀ ਜ਼ਿਆਦਾ ਨਿਰਾਸ਼ਾ ਪੰਜਾਬ ਵਾਸੀਆਂ ਦੇ ਵਿੱਚ ਦੇਖੀ ਜਾ ਰਹੀ ਹੈ। ਕਿਸਾਨਾਂ ਦੇ ਵਿੱਚ ਕਾਫੀ ਨਿਰਾਸ਼ਾ ਦੇਖੀ ਜਾ ਰਹੀ ਹੈ, ਕਿਉਂਕਿ ਝੋਨੇ ਦਾ ਜੋ ਸੀਜ਼ਨ ਚੱਲ ਰਿਹਾ ਹੈ ਉਹਦੇ ਵਿੱਚ ਬਹੁਤ ਜ਼ਿਆਦਾ ਅਸਰ ਮੌਨਸੂਨ ਆਪਣਾ ਕਰਦਾ ਹੈ, ਪਰ ਇਸ ਵਾਰ ਮੌਨਸੂਨ ਕਾਫੀ ਢਿੱਲਾ ਪੈਂਦਾ ਪੰਜਾਬ ਵਿੱਚ ਦਿਖਾਈ ਦੇ ਰਿਹਾ ਹੈ। ਇਸ ਦੇ ਬਹੁਤ ਸਾਰੇ ਕਾਰਨ ਨੇ, ਉਹ ਤੁਹਾਨੂੰ ਅਸੀਂ ਇੱਕ ਅਲੱਗ ਵੀਡੀਓ ਵਿੱਚ ਦੱਸਾਂਗੇ। ਫਿਲਹਾਲ ਆਪਾਂ ਗੱਲ ਕਰ ਲੈਂਦੇ ਹਾਂ ਜੋ ਸਿਸਟਮ ਬਣਿਆ ਹੋਇਆ ਜੀ, ਉਹਦੇ ਮੁਤਾਬਕ ਸਵੇਰ ਦੇ ਵੇਲੇ ਮਾਲਵੇ ਦੇ ਖੇਤਰਾਂ ਵਿੱਚ ਕਿਣਮਣ ਕਣੀ ਹੋਣ ਦੀ ਉਮੀਦ ਹੈ, ਕਿਉਂਕਿ ਇੱਕ ਸਿਸਟਮ ਜਿਹੜਾ ਹੈ ਉਹ ਬਣਦਾ ਹੋਇਆ ਦਿਖਾਈ ਦੇ ਰਿਹਾ ਤੇ ਹੌਲੀ ਹੌਲੀ ਇਹ ਪੰਜਾਬ ਵੱਲ ਕੂਚ ਕਰਦਾ ਦਿਖਾਈ ਦੇ ਰਿਹਾ ਤੇ ਇਹ ਅੱਧ ਦੁਪਹਿਰ ਤੋਂ ਬਾਅਦ ਯਾਨੀ ਕਿ ਸ਼ਾਮ ਦੇ ਵੇਲੇ ਤੱਕ ਪੰਜਾਬ ਵਿੱਚ ਐਂਟਰ ਕਰ ਸਕਦਾ ਹੈ। ਸ਼ੁਰੂਆਤੀ ਟਾਈਮ ਦੀ ਗੱਲ ਕਰੀਏ ਅਗਰ ਅੱਜ ਸਵੇਰ ਦੀ, ਤਾਂ ਮਾਲਵੇ ਦੇ ਖੇਤਰ ਵਿੱਚ ਕਿਣਮਣ ਕਣੀ ਹੋਣ ਦੇ ਚਾਂਸ ਜ਼ਿਆਦਾ ਬਣੇ ਹੋਏ ਨੇ। ਥੋੜ੍ਹਾ ਬਹੁਤਾ ਇਲਾਕਾ ਦੁਆਬੇ ਦਾ ਇਹਦੇ ਵਿੱਚ ਆ ਸਕਦਾ ਹੈ ਜੀ, ਪਰ ਮਾਝੇ ਦੇ ਖੇਤਰ ਵਿੱਚ ਕੋਈ ਵੱਡੀ ਕਾਰਵਾਈ ਹੁੰਦੀ ਸਿਸਟਮ ਦੇ ਮੁਤਾਬਕ ਦਿਖਾਈ ਨਹੀਂ ਦੇ ਰਹੀ। ਇਹ ਸਿਸਟਮ ਲਗਭਗ ਪੰਜਾਬ ਦੇ ਵਿੱਚ ਤਿੰਨ ਚਾਰ ਵਜੇ ਤੋਂ ਬਾਅਦ ਐਂਟਰ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਤੇ ਇੱਕ ਸਿਸਟਮ ਥੋੜ੍ਹਾ ਜਿਹਾ ਅਗਰ ਗੱਲ ਕਰ ਲਈਏ ਆਪਾਂ ਹਿਮਾਚਲ ਵਾਲੀ ਸਾਈਡ ਤੋਂ ਤੇ ਉੱਤਰਾਖੰਡ ਵਾਲੀ ਸਾਈਡ ਤੋਂ ਪੰਜਾਬ ਵਿੱਚ ਐਂਟਰ ਕਰੇਗਾ, ਤੇ ਜਿਸ ਦੇ ਵਿੱਚ ਸੈਂਟਰਲ ਸਾਊਥ ਮਾਲਵਾ ਤੇ ਥੋੜ੍ਹਾ ਬਹੁਤਾ ਦੁਆਬਾ ਉਹਦੇ ਵਿੱਚ ਐਂਟਰ ਕਰ ਸਕਦਾ, ਕਿਉਂਕਿ ਜਿਹੜਾ ਹਿਮਾਚਲ ਨੂੰ ਟੱਚ ਕਰਦਾ ਦੁਆਬੇ ਦਾ ਇਲਾਕਾ ਹੈ ਜੀ, ਉਹਦੇ ਵਿੱਚ ਵੀ ਇਹ ਸਿਸਟਮ ਐਕਟੀਵੇਟ ਹੁੰਦਾ ਦਿਖਾਈ ਦੇ ਰਿਹਾ। ਅਗਰ ਓਵਰਆਲ ਗੱਲ ਕਰੀਏ ਤਾਂ ਅੱਜ ਕੋਈ ਬਹੁਤ ਵੱਡੀਆਂ ਕਾਰਵਾਈਆਂ ਜੋ ਮੌਸਮ ਵਿਭਾਗ ਵੱਲੋਂ ਦੱਸੀਆਂ ਗਈਆਂ ਸੀ ਉਸ ਦੇ ਮੁਤਾਬਕ ਪੈਂਦੀਆਂ ਦਿਖਾਈ ਤਾਂ ਨਹੀਂ ਦੇ ਰਹੀਆਂ, ਪਰ ਫਿਰ ਵੀ ਪੈਚੀ ਰੂਪ ਦੇ ਵਿੱਚ ਸਵੇਰ ਦੇ ਕੁਝ ਘੰਟਿਆਂ ਦੇ ਵਿੱਚ ਦੁਆਬਾ ਤੇ ਮਾਲਵਾ ਅਤੇ ਸ਼ਾਮ ਦੇ ਵੇਲੇ ਦੁਆਬੇ ਮਾਲਵੇ ਵਾਲੇ ਬੈਲਟ ਤੋਂ ਹੁੰਦਾ ਹੋਇਆ ਸਿਸਟਮ ਸੈਂਟਰਲ ਪੰਜਾਬ, ਦੁਆਬੇ ਅਤੇ ਮਾਝੇ ਤੱਕ ਪਹੁੰਚ ਕਰ ਸਕਦਾ ਹੈ, ਪਰ ਜਿਸ ਦਾ ਅਸਰ ਮਾਝੇ ਅਤੇ ਦੁਆਬੇ ਵਿੱਚ ਬਹੁਤ ਜ਼ਿਆਦਾ ਹੁੰਦਾ ਦਿਖਾਈ ਨਹੀਂ ਦੇ ਰਿਹਾ। ਬਾਕੀ ਤੁਸੀਂ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਮੈਂਸ਼ਨ ਕਰ ਦਿਓ ਜੀ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਵੀ ਤੁਹਾਡੇ ਇਲਾਕੇ ਦੇ ਤਾਜ਼ਾ ਹਾਲਾਤਾਂ ਦਾ ਪਤਾ ਲੱਗ ਸਕੇ। ਇਹ ਸੀ ਜੀ ਅੱਜ ਤੇਰਾਂ ਜੁਲਾਈ ਦੀ ਅਪਡੇਟ। ਬਾਕੀ ਨਵੀਂ ਅਪਡੇਟ ਦੇ ਲਈ ਬਣੇ ਰਹੋ ਚੈਨਲ ਵੈਦਰ ਅਪਡੇਟਸ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।